ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਬੁਝਾਰਤ, ਜਿਹੜੀ ਕਿ ਆਮ ਬੁੱਝਣ ਵਾਲੀ ਬੁੱਝਣ ਵਾਲੀ ਹੈ, ਉਹ ਪਾ ਰਿਹਾ ਤੇ ਮੈਂ ਇਹਦਾ ਜਵਾਬ ਵੀ ਬਾਅਦ ਚ ਦੱਸੂੰਗਾ। ਇੱਕ ਊਂਠ ਤੇ ਇੱਕ ਮਰਦ ਬੈਠਾ ਸੀ, ਉਹਦੇ ਪਿੱਛੇ ਇੱਕ ਜਨਾਨੀ ਬੈਠੀ ਸੀ। ਉਹ ਊਂਠ ਤੇ ਸਫ਼ਰ ਕਰ ਰਹੇ ਸੀ ਤਾਂ ਅੱਗੇ ਇੱਕ ਪਿੰਡ ਆਇਆ ਤਾਂ ਇੱਕ ਜਨਾਨੀ ਪੁੱਛਦੀ ਆ, ਸਵਾਲ ਪੁੱਛਦੀ ਆ, ਊਂਠ ਤੇ ਚੜ੍ਹੇਂਦੀ ਏ, ਊਂਠ ਹਕੇਂਦਾ, ਤੇਰਾ ਕੀ ਲਗੇਂਦਾ? ਵੀ ਊਂਠ ਤੇ ਚੜ੍ਹੀ ਹੋਈ ਏ, ਵੀ ਇਹ ਜਿਹੜਾ ਊਂਠ ਹੱਕਦਾ, ਇਹ ਤੇਰਾ ਕੀ ਲੱਗਦਾ? ਤੇ ਉਹਨੇ ਜਵਾਬ ਦਿੱਤਾ, ਇਹਦਾ ਤਾਂ ਮੈਂ ਨਾਂ ਨਹੀਂ ਜਾਣਦੀ, ਮੇਰਾ ਨਾਂ ਆ ਜੀਆਂ, ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਉਹਨੇ ਜਵਾਬ ਵੀ ਕਵਿਤਾ 'ਚ ਦਿੱਤਾ, ਦੱਸਿਆ ਵੀ ਇਹਦਾ ਮੈਂ ਨਾਂ ਨਹੀਂ ਜਾਣਦੀ, ਇਹਦਾ ਮੇਰਾ ਨਾਂ ਆ ਜੀਆਂ, ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਸੋ ਬੁੱਝਣ ਦੀ ਕੋਸ਼ਿਸ਼ ਕਰਨੀ, ਕਮੈਂਟਾਂ 'ਚ ਜਵਾਬ ਦੇਣਾ ਤੇ ਅੱਗੇ ਮੈਂ ਫਿਰ ਇਹਦਾ ਜਵਾਬ ਤੁਹਾਨੂੰ ਦੱਸੂੰਗਾ। ਸੋ ਬਾਤ ਬੁਝਾਰਤ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।